ਉਹ ਗੁਰੂ, ਉਹ ਤੇ ਮੇਰੇ ਦਰਬਾਰ 'ਚ ਚਾਹੀਦਾ ਨਾ, ਜਿਹੜਾ ਐਡਾ ਗੁਰੂ ਹੈ, ਇੱਥੇ ਲਿਆ। ਉਹ ਨਹੀਂ ਕਹਿੰਦੇ ਆਉਣ ਵਾਲਾ, ਉਹਨੇ ਨਹੀਂ ਆਉਣਾ। ਕਿੱਥੇ ਹੈ? ਕਹਿੰਦੇ ਹਰੀਦਾਸ ਬਰਿੰਦਾਬਨ ਵਿੱਚ ਰਹਿੰਦਾ, ਉਹ ਤੇ ਕ੍ਰਿਸ਼ਨ ਜੀ ਦਾ ਭਗਤ ਹੈ, ਪ੍ਰੇਮੀ ਹੈ, ਭਗਵਾਨ ਕ੍ਰਿਸ਼ਨ ਨੂੰ ਮੰਨਦਾ ਹੈ। ਉਹ ਰਾਸ ਕਰਦਾ, ਨੱਚਦਾ ਹੈ ਤਾਂ ਵੀ ਕ੍ਰਿਸ਼ਨ ਲਈ, ਗਾਉਂਦਾ ਹੈ ਤਾਂ ਵੀ ਕ੍ਰਿਸ਼ਨ ਲਈ। ਉਹ ਨਹੀਂ ਕਿਸੇ ਲਈ ਗਾਉਂਦਾ, ਰਾਜ ਦਰਬਾਰ 'ਚ ਨਹੀਂ ਗਾਉਣਾ ਉਹਨੇ। ਉਹ ਤੇ ਕ੍ਰਿਸ਼ਨ ਦਾ ਬਣਿਆ ਹੋਇਆ, ਬੜਾ ਮਸਤ ਹੈ। ਅਕਬਰ ਕਹਿੰਦੇ ਗੁਣੀ ਬੰਦਿਆਂ ਦੀ ਬੜੀ ਕਦਰ ਕਰਦਾ ਸੀ। ਕਹਿੰਦਾ ਮੈਂ ਤੇ ਫਿਰ ਦਰਸ਼ਨ ਕਰਨੇ ਨੇ ਉਹਦੇ। ਕਹਿੰਦੇ ਦਰਸ਼ਨ ਕਰਨ ਐਦਾਂ ਨਹੀਂ ਹੋ ਸਕਣੇ ਅਕਬਰ, ਜੇ ਜਾਏਗਾ ਬਰਿੰਦਾਬਨ ਉੱਥੇ ਤੇ ਵੈਸੇ ਹੀ ਮਾਹੌਲ ਬਦਲ ਜਾਣਾ, ਉੱਥੇ ਤਾਂ ਮਾਹੌਲ ਬਦਲ ਜਾਣਾ ਹੈ, ਮੇਰੇ ਗੁਰੂ ਨੇ ਨਹੀਂ ਗਾਉਣਾ। ਕਹਿੰਦੇ ਫਿਰ ਕਿਵੇਂ, ਮੈਂ ਤੇ ਦਰਸ਼ਨ ਜ਼ਰੂਰ ਕਰਨੇ ਨੇ, ਤੂੰ ਮੇਰੇ ਅੰਦਰ ਉਤਸੁਕਤਾ ਜਗਾਤੀ, ਵੈਰਾਗ ਪੈਦਾ ਕਰਤਾ ਵੀ ਉਹਦੇ ਤੇ ਦਰਸ਼ਨ ਕਰਨੇ ਨੇ ਤੇਰੇ ਗੁਰੂ ਦੇ। ਕਹਿੰਦੇ ਜੇ ਮੇਰੇ ਗੁਰੂ ਦੇ ਦਰਸ਼ਨ ਕਰਨੇ ਨੇ, ਰੂਪ ਬਦਲ ਦੋ, ਰੂਪ ਬਦਲਦੇ ਆ ਫਿਰ ਆਪਾਂ ਚੱਲਦੇ ਆ। ਕਹਿੰਦੇ ਰੂਪ ਕਿਵੇਂ ਬਦਲਾਂ? ਅਖੇ ਤੁਸੀਂ ਨਾ ਅਕਬਰ ਨੂੰ ਕਿਹਾ, ਕਹਿੰਦੇ ਉੱਥੇ ਬੜੇ ਕੀਰਤਨੀ, ਉੱਥੇ ਰਾਗ ਦੇ ਮਾਹਰ ਨੇ, ਉਹਨਾਂ ਨੇ ਆਉਣਾ ਹੈ, ਮੈਂ ਵੀ ਚੱਲਦਾ, ਮੈਂ ਵੀ ਜਾਣਾ, ਚੱਲਦੇ ਆ ਆਪਾਂ, ਤੇ ਤੂੰ ਮੇਰੇ ਸਾਜ਼ ਚੁੱਕਣ ਵਾਲਾ ਬਣ ਕੇ ਚੱਲ, ਸਾਜ਼ ਚੁੱਕ ਕੇ ਲੈ ਕੇ ਚੱਲ। ਉਹ ਕਹਿੰਦਾ ਮੈਂ ਸਭ ਕੁਝ ਬਣਨ ਨੂੰ ਤਿਆਰ ਆ, ਮੈਂ ਤੇਰਾ ਗੁਰੂ ਵੇਖਣਾ। ਤੂੰ ਕਹਿੰਦਾ ਮੈਂ ਤੇ ਕੁਝ ਵੀ ਨਹੀਂ ਉਹਦੇ ਸਾਹਮਣੇ, ਉਹ ਏਡਾ ਕਮਾਲ ਦਾ, ਇੱਕ ਵਾਰੀ ਵੇਖਣਾ। ਸਾਜ਼ ਚੁਕਾ ਕੇ ਤਾਨਪੁਰੇ ਵਗੈਰਾ ਜੋ ਵੀ ਸੀ ਉਹ ਚੁੱਕ ਕੇ ਅਕਬਰ ਭੇਸ ਬਦਲ ਕੇ ਆਗਰੇ ਤੋਂ ਬਰਿੰਦਾਬਨ ਗਿਆ। ਉਥੇ ਠਾਕੁਰ ਜੀ ਨੂੰ, ਕ੍ਰਿਸ਼ਨ ਭਗਵਾਨ ਨੂੰ ਪੂਜਿਆ ਮੰਨਿਆ ਜਾਂਦਾ ਹੈ। ਉਥੇ ਰਸਕ ਲੋਕ ਰਹਿੰਦੇ ਐ, ਰਸਕ ਪਿਆਰ ਕਰਨ ਵਾਲੇ।
ਰਾਧਾ ਨੇ ਕ੍ਰਿਸ਼ਨ ਨਾਲ ਪ੍ਰੇਮ ਕੀਤਾ, ਰਾਧਾ ਨੂੰ ਪ੍ਰੇਮ ਦੀ ਮੂਰਤ ਮੰਨ ਕੇ ਪੂਜਿਆ ਤੇ ਮਨਾਇਆ ਜਾਂਦਾ ਹੈ। ਉੱਥੇ ਰਾਸਾਂ ਅੱਜ ਵੀ ਹੁੰਦੀਆਂ, ਰਾਧਾ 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 ਕਰਦੇ ਆ ਸਾਰੇ। ਰਾਧਾ ਦੀ ਪੂਜਾ ਕਿਉਂ ਹੁੰਦੀ ਹੈ? ਕ੍ਰਿਸ਼ਨ ਜੀ ਨਾਲੋਂ ਰਾਧਾ ਨੂੰ ਵੱਧ ਕਿਉਂ ਮੰਨਦੇ ਐ? ਕਹਿੰਦੇ ਰਾਧਾ ਤੂੰ ਪ੍ਰੇਮ ਸਿਖਾ, ਕ੍ਰਿਸ਼ਨ ਤੇ ਆਪੇ ਹੀ ਆ ਜਾਏਗਾ। ਫਿਰ ਅਸੀਂ ਰਾਧਾ ਨੂੰ ਸਿੰਬੋਲਿਕ ਤੌਰ ਤੇ, ਸਿੰਬਲ ਤੌਰ ਤੇ ਮੰਨਦੇ ਹੋ। ਜਰਾ ਕਿ ਇਸ ਨੁਕਤੇ ਨੂੰ ਸਮਝਣਾ, ਗੁਰੂ ਨਾਲੋਂ ਗੁਰੂ ਦਾ ਪਿਆਰਾ ਮਿਲਣਾ ਜ਼ਰੂਰੀ ਹੈ। ਜੇ ਪਿਆਰਾ ਮਿਲ ਗਿਆ ਉਹਨੇ ਤਰੀਕਾ ਦੱਸ ਦੇਣਾ, ਗੁਰੂ ਤੇ ਫਿਰ ਮਗਰ ਮਗਰ ਹੀ ਹੈ। ਰੱਬ ਦਾ ਪਿਆਰਾ ਮਿਲੇ ਜ਼ਿਆਦਾ ਜ਼ਰੂਰੀ ਹੈ। ਨਾ ਤੂੰ ਆਵੈਂ ਵਸ ਬਹੁਤ ਘਣਾਵਣੈ, ਨਾ ਤੂੰ ਆਵੈਂ ਵਸ ਵੇਦ ਪੜ੍ਹਾਵਣੈ, ਨਾ ਤੂੰ ਆਵੈਂ ਵਸ ਤੀਰਥ ਨਹਾਈਐ, ਨਾ ਤੂੰ ਆਵੈਂ ਵਸ ਧਰਤੀ ਧਾਈਐ, ਨਾ ਤੂੰ ਆਵੈਂ ਵਸ ਕਿਤੈ ਸਿਆਣਪੈ, ਨਾ ਤੂੰ ਆਵੈਂ ਵਸ ਬਹੁਤਾ ਦਾਨ ਦੇ, ਸਭ ਕੋ ਤੇਰਾ ਵਸ ਅਗਮ ਅਗੋਚਰਾ, ਤੂੰ ਭਗਤਾਂ ਕੈ ਵਸ, ਭਗਤਾਂ ਤਾਣ ਤੇਰਾ। ਰਾਧਾ ਨੂੰ ਮਨਾਉਣ ਦਾ, ਮੰਨਣ ਦਾ ਮਤਲਬ ਇਹ ਹੈ ਰਾਧਾ ਵਾਲੀ ਬਿਰਤੀ ਬਣੇ। ਜੇ ਅਸੀਂ ਰਾਧਾ ਬਣ ਗਏ ਤੇ ਕ੍ਰਿਸ਼ਨ ਤੇ ਮਗਰ ਮਗਰ ਹੀ ਫਿਰੂ। ਉਹ ਰਾਧਾ ਤੋਂ ਰਾਧਾ ਕਿਵੇਂ ਬਣੀਏ ਇਹ ਸਿੱਖਣ ਜਾਂਦੇ ਐ। ਪ੍ਰੇਮ ਕਿਵੇਂ ਕਰੀਏ, ਤੂੰ ਕਿਵੇਂ ਪਾਇਆ ਤੇ ਅਸੀਂ ਕਿਵੇਂ ਪਾ ਲਈਏ, ਤੂੰ ਕ੍ਰਿਸ਼ਨ ਕਿਵੇਂ ਖੁਸ਼ ਕੀਤਾ, ਅਸੀਂ ਕਿਵੇਂ ਕਰੀਏ। ਤਾਂ ਰਾਧਾ ਰਾਧਾ ਕਰਦੇ ਐ ਬ੍ਰਿੰਦਾਵਨ ਵਿੱਚ। ਰਾਧਾ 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 ਰਾਧਾ, ਵੀ ਰਾਧਾ ਅਸੀਂ ਵੀ ਰਾਧਾ ਵਾਲਾ ਪ੍ਰੇਮ ਬਣਾ ਲਈਏ ਤੇ ਕ੍ਰਿਸ਼ਨ ਤੇ ਸਾਡੇ ਮਗਰ ਮਗਰ ਫਿਰਨਾ। ਮੈਂ ਤਾਂ ਤੁਹਾਨੂੰ ਕਿਹਾ ਇੱਥੇ ਆ ਕੇ ਬਾਬਾ ਹਜ਼ਾਰਾ ਸਿੰਘ ਤੋਂ ਪ੍ਰੇਮ ਸਿੱਖੋ ਵੀ ਬਾਬਾ ਜੀ ਅਸੀਂ ਪ੍ਰੇਮ ਕਿਵੇਂ ਕਰੀਏ, ਸਾਡੇ ਅੰਦਰ ਕਿਵੇਂ ਇਹ ਲਗਨ ਆ। ਮੈਂ ਇਹ ਬੇਨਤੀ ਤੁਹਾਨੂੰ ਕੀਤੀ ਹੈ। ਉੱਥੇ ਰਾਧਾ ਰਾਧਾ ਕਰਦੇ ਆ ਸਾਰੇ। ਇਹ ਹੁਣ ਸਾਜ਼ ਚੁੱਕ ਕੇ ਅਕਬਰ ਚਲੇ ਗਿਆ। ਸਾਰੇ ਹੌਲੀ ਹੌਲੀ ਅੰਦਰ ਗਏ ਤੇ ਇਹ ਵੀ ਗੁਰੂ ਜੀ ਆਇਆ ਮੈਂ ਆ ਗਿਆ, ਹਾਂਜੀ ਬਹਿ ਜਾ। ਤਾਨਸੈਨ ਬਹਿ ਗਿਆ। ਆ ਕੌਣ ਹੈ? ਕਹਿੰਦੇ ਜੀ ਇਹ ਵੀ ਸਾਜ਼ ਚੁੱਕ ਕੇ ਲਿਆਇਆ ਬੰਦਾ, ਸੇਵਕ ਹੈ ਮੇਰਾ, ਵਧੀਆ ਐਦਾਂ। ਤੇ ਉਹ ਫਿਰ ਕਹਿੰਦਾ ਵੀ ਤੂੰ ਕਹੇ ਆਪਣੇ ਗੁਰੂ ਨੂੰ ਵੀ ਗਾਵੇ। ਕਹਿੰਦੇ ਮੇਰੇ ਗੁਰੂ ਨੇ ਐਦਾਂ ਨਹੀਂ ਗਾਉਣਾ, ਇਹ ਤੇ ਮਸਤੀ ਹੁੰਦੀ ਹੈ, ਅੰਦਰੋਂ ਨਿਕਲੇਗਾ, ਗਾਣਗੇ, ਲੋਰ ਚੜੇਗਾ, ਆਨੰਦ ਆਏਗਾ।
ਉਹ ਤੇ ਰੰਗ ਹੱਸੈ ਰੰਗ ਰੋਵੈ, ਰੰਗ 'ਚ ਹੀ ਹੱਸਦੇ ਆ, ਰੰਗ 'ਚ ਹੀ ਰੋਂਦੇ ਆ। ਚੁੱਪ ਹੀ ਕਰ ਜਾਂਦੇ ਕਦੇ ਕਦੇ, ਚੁੱਪ ਵੀ ਕਰ ਜਾਏ। ਪਰਵਾਹ ਨਹੀਂ ਕਿਸੇ ਕੇਰੀ ਬਾਝ ਸੱਚੇ ਨਾ। ਉਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ ਹੁੰਦੀ। ਜੇ ਮੈਂ ਇਦਾਂ ਕਹਿ ਗਾਓ ਤੇ ਗੱਲ ਨਹੀਂ ਬਣਨੀ। ਇਹ ਤੇ ਮਰਜ਼ੀ ਦੇ ਮਾਲਕ ਹੈ। ਜਦੋਂ ਜੀ ਕਰੇਗਾ, ਜਦੋਂ ਲੋਰ ਆਏਗਾ, ਫੇਰ ਗਾਉਣਗੇ, ਫੇਰ ਆਨੰਦ ਚ ਹੋਣਗੇ। ਬਾਬਾ ਮਨ ਮਤਵਾਰੋ, ਉਹ ਤੇ ਮਸਤ ਹੁੰਦਾ ਮਨ, ਅਤੇ ਇੱਕ ਲੋਰ ਹੁੰਦਾ ਹੈ, ਚੜ ਗਿਆ ਤੇ ਚੜ ਗਿਆ ਬਸ। ਫਿਰ ਉਹ ਨਾ ਅਕਬਰ ਨੂੰ ਕਾਹਲ ਪਵੇ ਵੀ ਤੇਰਾ ਗੁਰੂ ਗਾਵੇ ਤੇ ਮੈਂ ਸੁਣਾ। ਤਾਨਸੈਨ ਨੇ ਗਾਇਆ ਤੇ ਜਾਣ ਕੇ ਸੁਰ ਹਿਲਾਤੀ, ਇੱਕ ਸੁਰ ਗਲਤ ਲਾਤੀ। ਤਾਨਸੈਨ ਗਾਣ ਲੱਗਾ, ਸੁਰ ਗਲਤ ਲਾਤੀ ਤੇ ਉਹਦੇ ਗੁਰੂ ਨੇ ਇੱਕਦਮ ਕਹਿੰਦਾ, ਤਾਨਸੈਨ ਗਲਤ ਗਾ ਰਿਹਾ। ਕਹਿੰਦਾ ਜੀ ਤੁਸੀਂ ਠੀਕ ਕਰ ਦਿਓ ਫਿਰ ਕਿਵੇਂ ਗਾਣਾ ਹੈ। ਉਹਨੇ ਗਾਵੇ, ਗਾਓ। ਤਾਨਸੈਨ ਅਕਬਰ ਵੱਲ ਮੂੰਹ ਕਰਕੇ ਗਾਉਂਦਾ ਸੀ, ਖੁਸ਼ ਅਕਬਰ ਨੂੰ ਕਰਦਾ ਸੀ। ਉਹਨੇ ਕ੍ਰਿਸ਼ਨ ਦੀ ਮੂਰਤੀ ਵੱਲ ਵੇਖਿਆ, ਅੱਖਾਂ ਚੱਖਾਂ ਪਾਈਆਂ, ਉਹੀ ਰਾਗ ਜਦੋਂ ਉਹਦੇ ਗੁਰੂ ਨੇ ਗਾਇਆ ਨਾ, ਰੋਮ ਰੋਮ ਪੁਲਕਿਤ ਹੋ ਗਿਆ, ਰੋਮ ਰੋਮ ਝਰਨਾਹਟ ਛੇੜਤੀ, ਗੂੰਜਾਂ ਪਾਤੀਆਂ। ਗੁਰਮੁਖੋ, ਚੰਗੇ ਗੁਣੀ ਪਿਆਰ ਵਾਲੇ ਨਾ ਤੁਹਾਡਾ ਅੰਦਰ ਹਿਲਾ ਦਿੰਦੇ ਆ, ਕੰਪਨ ਕਰਨ ਲਾ ਦਿੰਦੇ ਆ, ਵਾਈਬ੍ਰੇਟ ਹੋਣ ਲੱਗ ਜਾਂਦਾ ਹੈ, ਸੈਂਸੇਸ਼ਨ ਹੋਣ ਲੱਗ ਜਾਂਦੀ ਬੋਡੀ 'ਚ। ਆ ਜਿਹੜੀ ਕੁੰਡਲੀਨੀ ਕਹਿੰਦੇ, ਕੁੰਡਲੀਨੀ ਜਾਗਰਣ ਹੋ ਜਾਂਦਾ ਹੈ ਕੀਰਤਨ ਵਿੱਚ, ਖੁੱਲ ਜਾਂਦਾ ਸਾਰਾ ਕੁਝ ਹੀ। ਜੇ ਕੋਈ ਮਸਤ ਹੋਵੇ ਗਾਉਣ ਵਾਲਾ, ਜ਼ਿੰਦਗੀਆਂ ਬਦਲ ਜਾਂਦੀਆਂ। ਮੈਂ ਬਹੁਤ ਵਾਰ ਦੱਸਿਆ, ਸਾਡੇ ਨੇੜੇ ਚੌਂਟਾ ਸਾਹਿਬ ਸੀ, ਉੱਥੇ ਮੈਂ ਮਹਾਂਪੁਰਖਾਂ ਦੀ ਇੱਕ ਧਾਰਨਾ ਸੁਣੀ ਸੀ, ਤਨ ਸੁੱਕ ਕੇ ਹੱਡਾਂ ਦਾ ਹੋਇਆ ਪਿੰਜਰਾ, ਅਜੇ ਵੀ ਨਹੀਂ ਰੱਬ ਬੌੜਿਆ। ਇੱਕ ਧਾਰਨਾ ਨੇ ਜ਼ਿੰਦਗੀ ਬਦਲ ਦਿੱਤੀ। ਅੱਜ ਤੱਕ ਮੈਨੂੰ ਉਹ ਧਾਰਨਾ ਨਹੀਂ ਭੁੱਲੀ। ਮਸਤੀ ਚਾੜਤੀ ਉਹਨੇ, ਉਹਨਾਂ ਨੇ ਮਸਤ ਹੋ ਕੇ ਆਨੰਦ ਵਿੱਚ ਗਾਈ, ਆਨੰਦ ਮਸਤੀ। ਹੁਣ ਤਾਨਸੈਨ ਤੇ ਗਾਉਂਦਾ ਹੈ ਪੈਸੇ ਲਈ, ਪਰ ਉਹਦਾ ਗੁਰੂ ਹਰੀਦਾਸ ਉਹ ਤੇ ਸਵਾਮੀ ਹੈ, ਉਹ ਤੇ ਕ੍ਰਿਸ਼ਨ ਦਾ ਭਗਤ ਹੈ, ਉਹ ਗਾਉਂਦਾ ਭਗਵਾਨ ਲਈ, ਉਹ ਠਾਕੁਰ ਜੀ ਲਈ ਗਾਉਂਦਾ ਹੈ। ਇਹਦਾ ਫਰਕ ਹੈ ਬਹੁਤ। ਕਾਂ ਤੇ ਕੋਇਲ ਦਾ ਰੰਗ ਇੱਕੋ ਜਿਹਾ, ਕੋਇਲ ਨੂੰ ਆਖਣ ਮਿੱਠੀ ਬੋਲੀ, ਕਾਂ ਆਖਣ ਕੰਨ ਖਾਵਣ। ਕਹਿੰਦੇ ਕਾਂ ਨੂੰ ਕਹਿੰਦੇ ਆ ਕੰਨ ਖਾਂਦਾ ਤੇ ਕੋਇਲ ਨੂੰ ਕਹਿੰਦੇ ਆ ਬੜੀ ਮਿੱਠੀ ਬੋਲਦੀ ਹੈ। ਕੋਇਲ ਨੂੰ ਆਖਣ ਮਿੱਠੀ ਬੋਲੀ, ਕਾਂ ਆਖਣ ਕੰਨ ਖਾਵਣ। ਕਾਂ ਵੀ ਕਾਲਾ ਕੋਇਲ ਵੀ ਕਾਲੀ, ਦੋਵੇਂ ਪੰਛੀ ਜਾਤ ਸਦਾਵਣ। ਕਹਿੰਦੇ ਹੈ ਦੋਵੇਂ ਕਾਲੇ, ਹੈ ਪੰਛੀ। ਕਾਂ ਬੋਲੇ ਜੀ ਕਰਦਾ ਵੱਟਾ ਮਾਰੋ, ਕੋਇਲ ਬੋਲੇ ਜੀ ਕਰੇ ਸੁਣੀ ਜਾਓ ਸੁਣੀ ਜਾਓ। ਫਰਕ ਕੀ ਹੈ? ਕਹਿੰਦੇ ਜਾਂ ਟੁੱਕ ਵੇਖੇ ਤਾਂ ਕਾਂ ਕਾਂ ਕਰਦਾ, ਹੀਣਾ ਜੱਗ ਤੋਂ ਹੋਇਆ। ਇਹ ਟੁੱਕ ਲਈ ਕਾਂ ਕਾਂ ਕਰਦਾ ਹੈ, ਪਰ ਪ੍ਰੀਤਮ ਦੇ ਬਿਰਹੋਂ ਵਿੱਚ ਗਾਵੇ ਕੋਇਲ ਸੋਭਾ ਪਾਵਣ। ਕਹਿੰਦੇ ਪਿਆਰੇ ਦੇ ਪਿਆਰ ਵਿੱਚ ਗਾਉਂਦੀ ਹੈ। ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਉਹ ਕਹਿੰਦੀ ਆਪਣੇ ਪ੍ਰੀਤਮ ਕੇ ਹੋਂ ਬਿਰਹੋਂ ਨੇ ਫੂਕ ਸੁੱਟਿਆ, ਤਾਈਓ ਹੋ ਗਈਆਂ ਫਰੀਦਾ ਮੈਂ ਤਾਂ ਕਾਲੀ। ਕਾਲੀ ਹੋ ਗਈ ਕੋਇਲ। ਇਸ ਕਰਕੇ ਹਰੀਦਾਸ ਨੇ ਜਦੋਂ ਗਾਇਆ ਨਾ, ਸੱਚਮੁੱਚ ਉਹ ਅਕਬਰ ਕਹਿੰਦਾ ਵਾਹ ਕੀ ਬਾਤ ਹੈ। ਉਸੇ ਵੇਲੇ ਉਹ ਕਹਿੰਦਾ ਕੌਣ ਹੈ ਬੰਦਾ ਇਹ, ਵਾਹ ਕਿਆ ਇਹਨੇ, ਇਹ ਕੌਣ ਹੈ? ਜ਼ਿਆਦਾ ਚਿਰ ਨਹੀਂ ਲੁਕ ਸਕਿਆ, ਕਹਿੰਦੇ ਅਕਬਰ ਹੈ, ਅਕਬਰ ਆਇਆ। ਤਾਨਸੈਨ ਨੂੰ ਦੱਸਣਾ ਪਿਆ ਮੈਂ ਇਹਨਾਂ ਦੇ ਉੱਥੇ ਗਾਉਂਦਾ, ਇਹ ਤੇ ਬਾਦਸ਼ਾਹ ਆਇਆ ਹੈ, ਹਿੰਦੁਸਤਾਨ ਦਾ ਬਾਦਸ਼ਾਹ ਮੇਰੇ ਗੁਰੂ ਜੀ ਤੁਹਾਨੂੰ ਸੁਣਨ ਆਇਆ। ਚੱਲ ਬਾਹਰ, ਕਹਿੰਦੇ ਮੈਂ ਤੇਰੇ ਲਈ ਨਹੀਂ ਗਾਉਣਾ, ਮੈਂ ਆਪਣੇ ਠਾਕੁਰ ਜੀ ਲਈ ਗਾਉਣਾ। ਇਹ ਪ੍ਰੇਮ। ਉਹ ਤਰਲੇ ਲਵੇ, ਹੱਥ ਜੋੜੇ, ਮੈਨੂੰ ਕੋਈ ਸੇਵਾ ਹੀ ਦੱਸ ਦੇ। ਕੋਈ ਸੇਵਾ ਨਹੀਂ, ਜਾ ਬਸ, ਮੈਨੂੰ ਨਹੀਂ ਲੋੜ ਤੇਰੀ, ਪਰਵਾਹ ਨਹੀਂ ਕਿਸੇ ਕੀ, ਕੋਈ ਪਰਵਾਹ ਨਹੀਂ ਕਿਸੇ। ਐਦਾਂ ਦੀ ਮਸਤੀ ਸੀ। ਗੁਰਮੁਖੋ, ਜਿਨ੍ਹਾਂ ਦੇ ਅਸੀਂ ਸਥਾਨ ਤੇ ਬੈਠੇ ਆ, ਸੱਚਮੁੱਚ ਉਹ ਵੀ ਇਦਾਂ ਦੇ, ਕਿਸੇ ਦੀ ਪਰਵਾਹ ਨਹੀਂ, ਆਪਣੀ ਮਸਤੀ 'ਚ, ਆਪਣੇ ਲੋਰ 'ਚ। ਤੇ ਮੈਂ ਆਪ ਸਾਰਿਆਂ ਨੂੰ ਬੇਨਤੀ ਕਰਦਾ, ਸਾਡੇ ਕਈ ਕਹਿਣਗੇ ਅਸੀਂ ਤੇ ਗ੍ਰਸਤੀ ਬੰਦੇ ਆ ਜੀ, ਅਸੀਂ ਕਿੱਥੇ ਇੱਧਰ ਨੂੰ ਪਏ। ਬਾਬਾ ਜੀ ਕਿਹੜਾ ਗ੍ਰਸਤੀ ਨਹੀਂ ਸੀ? ਉਹਨਾਂ ਦਾ ਕਿਹੜਾ ਵਿਆਹ ਨਹੀਂ ਸੀ ਹੋਇਆ? ਉਹਨਾਂ ਦੇ ਕਿਹੜਾ ਬੱਚੇ ਨਹੀਂ ਸੀ? ਉਹਨਾਂ ਦੀ ਕਿਹੜਾ ਜ਼ਮੀਨ ਜਾਇਦਾਦ ਨਹੀਂ ਸੀ? ਸਭ ਕੁਝ ਚੱਲਦਾ ਰਹਿੰਦਾ ਹੈ।
ਪਰ ਨਾਲ ਨਾਲ ਆਪਣੇ ਮਨ ਨੂੰ ਇੱਧਰ ਨੂੰ ਲਾ ਕੇ ਰੱਖੀਏ, ਜੋੜ ਕੇ ਰੱਖੀਏ, ਲੱਗੇ ਰਹੀਏ। ਤਾਂ ਕਰਕੇ ਇਹੋ ਜਿਹੇ ਗੁਰਮੁਖ ਨਹੀਂ ਲੱਭਦੇ ਜਿਹੜੇ ਇੱਕ ਰਸ ਆਪਣੀ ਜ਼ਿੰਦਗੀ ਕੱਢਦੇ ਆ। ਇਹੋ ਜਿਹੇ ਤੇ ਲੱਭ ਜਾਣ ਕਿਤੇ, ਸ਼ੁਕਰ ਹੈ ਜਿਨ੍ਹਾਂ ਨੇ ਸੰਗਤ ਕੀਤੀ ਹੈ, ਤੇ ਜੇ ਮਿਲ ਜਾਣ ਫਿਰ ਉਹਨਾਂ ਤੋਂ ਤੇ ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਕਹੂੰ ਬਕੂੰ ਸੁਭ ਰਸਨਾ, ਦੀਜੈ ਪ੍ਰਾਨ ਅਕੋਰ। ਚਰਨ ਫੜ ਲਵਾਂ, ਚੰਗੇ ਚੰਗੇ ਬਚਨ ਬੋਲਾਂ, ਪ੍ਰਾਣ ਰੱਖ ਦਿਆਂ ਅੱਗੇ, ਦੀਜੈ ਪ੍ਰਾਨ ਅਕੋਰ। ਇਹ ਤੇ ਕੋਈ ਤੈਂ ਸਾਹਿਬ ਕੀ ਬਾਤ ਜੇ ਆਖੈ, ਕਹੋ ਨਾਨਕ ਕਿਆ ਦੀਜੈ। ਸੀਸ ਵੱਡੇ ਕਰ ਬੈਸਨ ਦੀਜੈ, ਬਿਨ ਸਿਰ ਸੇਵ ਕਰੀਜੈ। ਸਿਰ ਵੱਢ ਕੇ ਬਣਾ ਦਿਆਂ ਮੂੜਾ, ਮੂੜਾ ਕੀ ਕੁਰਸੀ। ਸਿਰ ਵੱਢ ਕੇ ਬਣਾ ਦੇਵਾਂ ਮੂੜਾ, ਪਿਆਰਿਆਂ ਦੇ ਬਹਿਣ ਵਾਸਤੇ। ਸਿਰ ਵੱਢ ਕੇ ਬਣਾ ਦਿਆਂ ਪਿਆਰਿਆਂ ਦੇ ਬਹਿਣ ਵਾਸਤੇ।